ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਅਸੀਂ ਸੇਲ ਲਈ ਲੈ ਕੇ ਆਏ ਹਾਂ ਜੀ ਗਿਆਰਾਂ ਗੱਡੀਆਂ ਅਤੇ ਟਰੈਕਟਰ। ਪਹਿਲੀ ਹੈ ਜੀ Breeza Z D I ਗੱਡੀ, ਦੂਜੀ Honda City idtec ਗੱਡੀ, ਤੀਜੀ Swift ਗੱਡੀ, ਚੌਥੀ Kia ਗੱਡੀ, ਪੰਜਵੀਂ sakoda Octavia ਗੱਡੀ, ਛੇਵੀਂ Swift V D I ਗੱਡੀ, ਸੱਤਵਾਂ ਸੋਨਾਲੀਕਾ ਚਾਰ ਸੌ ਪੰਜਾਹ D I tractor, ਅੱਠਵੇਂ ਬਰਨਾਲੇ ਦੇ ਬਣੇ ਹੋਏ ਹਲ, ਨੌਵੀਂ s cross ਗੱਡੀ, ਦਸਵੀਂ Hyundai Creta ਗੱਡੀ, ਗਿਆਰ੍ਹਵੀਂ Volkswagen Vento ਗੱਡੀ ਅਤੇ ਬਾਰ੍ਹਵਾਂ ਸਵਰਾਜ ਨੌ ਸੌ ਸੱਠ F E tractor. ਕਿੱਥੇ ਇਹ ਸਾਰੇ ਸਾਧਨ ਖੜੇ ਹੈ, ਕੀ ਕੰਡੀਸ਼ਨ ਹੈ, ਕੀ ਡਿਮਾਂਡ ਹੈ, ਸਭ ਕੁਝ ਵੀਡੀਓ ਵਿੱਚ ਅੱਗੇ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਉਸ ਤੋਂ ਪਹਿਲਾਂ ਨੋਟ ਕਰੋ ਸਾਡਾ WhatsApp number ਬਹੱਤਰ ਚਾਰ ਸੌ ਤਿੰਨ ਜ਼ੀਰੋ ਜ਼ੀਰੋ ਸੱਤ ਸੌ ਛਪੰਜਾ। ਕਿਸੇ ਵੀ ਚੀਜ਼ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਆਪਣੇ ਸਾਧਨ ਦੀਆਂ ਅੱਠ ਦਸ ਫੋਟੋਆਂ ਜਾਂ ਦੋ ਤਿੰਨ ਮਿੰਟ ਦੀ video, condition, demand, area, model, ਟਾਇਰਾਂ ਦੀ ਕੰਡੀਸ਼ਨ, ਇੰਜਨ ਦੀ ਕੰਡੀਸ਼ਨ ਜਾਂ ਹੋਰ ਕੋਈ ਵੀ ਬਣਦੀ ਜਾਣਕਾਰੀ ਤੁਸੀਂ ਸਾਨੂੰ ਇਸ ਨੰਬਰ ਉੱਪਰ ਸੈਂਡ ਕਰ ਸਕਦੇ ਹੋ ਜੀ। ਤੁਹਾਡੀ ਐਡ ਆਪਣੇ ਚੈਨਲ ਉੱਪਰ ਬਿਲਕੁਲ ਫ੍ਰੀ ਲਾਈ ਜਾਵੇਗੀ ਜੀ। ਪਹਿਲਾਂ ਗੱਲ ਕਰਦੇ ਹਾਂ ਜੀ Breeza Z D I ਗੱਡੀ ਬਾਰੇ। ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਸੈਕਿੰਡ ਓਨਰ ਹੈ ਜੀ, ਵੈਲਿਡ ਇੰਸ਼ੋਰੈਂਸ ਹੈ ਜੀ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ ਸੱਤਰ ਪੈਸੇ ਗੱਡੀ ਦੇ ਟਾਇਰ ਪਏ ਹੈ ਜੀ, ਸੱਤ ਡੀ ਮੈਟਿੰਗ ਹੈ ਜੀ, ਦਿੱਲੀ ਨੰਬਰ ਗੱਡੀ ਹੈ ਜੀ, ਐਨ ਓ ਸੀ ਮਿਲ ਜੂ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਛੇ ਲੱਖ ਪੰਜਾਹ ਹਜ਼ਾਰ ਵਿਦ ਐਨ ਓ ਸੀ। ਲੋਕੇਸ਼ਨ ਹੈ ਜੀ ਬਾਈਆਂ ਦੀ ਪਿੰਡ ਮੰਗਵਾਲ, ਜ਼ਿਲ੍ਹਾ ਸੰਗਰੂਰ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਉਨਾਨਵੇਂ ਛੇ ਛਿਆਸੀ ਪਚਵੰਜਾ ਚਾਰ ਸੌ, ਉਨਾਨਵੇਂ ਛੇ ਛਿਆਸੀ ਪਚਵੰਜਾ ਪੂਰਾ ਚਾਰ ਸੌ। ਅਗਲੀ ਹੈ ਜੀ Honda City idtec ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ, ਪਚਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ ਵਿਦ ਸਰਵਿਸ ਰਿਕਾਰਡ, ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਹੈ ਜੀ। ਨੱਬੇ ਪੈਸੇ ਗੱਡੀ ਦੇ ਟਾਇਰ ਪਏ ਹੈ ਜੀ, ਨਵੀਂ ਬੈਟਰੀ ਹੈ ਜੀ, ਪੰਦਰਾਂ ਇੰਚੀ ਅਲੋਏ ਲੱਗੇ ਹੈ ਜੀ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਚਾਰ ਲੱਖ ਦਸ ਹਜ਼ਾਰ, ਬਾਕੀ ਮੌਕੇ ਤੇ ਥੋੜਾ ਬਹੁਤ ਮਾਣ ਤਾਣ ਹੋ ਜੂ। ਏਰੀਆ ਬਾਈਆਂ ਦਾ ਲੁਧਿਆਣਾ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਉਨਾਸੀ ਸੱਤ ਚੌਂਤੀ ਤੇਰਾਂ ਦੋ ਬਵੰਜਾ, ਉਨਾਸੀ ਸੱਤ ਚੌਂਤੀ ਤੇਰਾਂ ਦੋ ਬਵੰਜਾ। ਅਗਲੀ ਹੈ ਜੀ Swift ਗੱਡੀ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਡੀਜ਼ਲ ਵੇਰੀਐਂਟ ਹੈ ਜੀ, ਫਸਟ ਓਨਰ ਗੱਡੀ ਹੈ ਜੀ, ਅੱਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਬਿਲਕੁਲ ਨਵੇਂ ਗੱਡੀ ਦੇ ਟਾਇਰ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸਾਢੇ ਪੰਜ ਲੱਖ। ਏਰੀਆ ਬਾਈਆਂ ਦਾ ਮਲੇਰਕੋਟਲਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਅਠਾਨਵੇਂ ਪੰਜ ਸਤਵੰਜਾ ਦਸ ਅੱਠ ਸੌ ਤੇਰਾਂ, ਅਠਾਨਵੇਂ ਪੰਜ ਸਤਵੰਜਾ ਦਸ ਅੱਠ ਸੌ ਤੇਰਾਂ। ਅਗਲੀ ਹੈ ਜੀ Kia ਗੱਡੀ, H T X plus top model ਗੱਡੀ ਹੈ ਜੀ। ਦੋ ਹਜ਼ਾਰ ਵੀਹ ਗੱਡੀ ਦਾ ਮਾਡਲ ਹੈ ਜੀ। ਪੀ ਬੀ ਦਸ ਲੁਧਿਆਣੇ ਦਾ ਗੱਡੀ ਦਾ ਨੰਬਰ ਹੈ ਜੀ। ਸੈਕਿੰਡ ਓਨਰ ਗੱਡੀ ਹੈ ਜੀ। ਪੈਂਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਦੋ ਹਜ਼ਾਰ ਪੱਚੀ ਤੱਕ ਕੀਆ ਕੰਪਨੀ ਵੱਲੋਂ ਇੰਜਨ ਦੀ ਗਾਰੰਟੀ ਪਈ ਹੈ। ਨਵੇਂ ਗੱਡੀ ਦੇ ਟਾਇਰ ਹੈ ਜੀ, ਦਸ ਹਜ਼ਾਰ ਕਿਲੋਮੀਟਰ ਟਾਇਰ ਚੱਲੇ ਹੈ ਜੀ। ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਹੈ ਜੀ। Company fitted bass audio amp ਅਤੇ ਸਪੀਕਰ ਲੱਗੇ ਹੈ ਜੀ। ਵੈਂਟੀਲੇਟਡ ਸੀਟਾਂ ਹੈ ਜੀ। ਟਾਇਰ ਪ੍ਰੈਸ਼ਰ ਮੋਨੀਟਰ ਸਿਸਟਮ ਹੈ ਜੀ। ਅਲੋਏ ਵੀਲ ਲੱਗੇ ਹੈ ਜੀ। ਸਨਰੂਫ ਵਾਲਾ ਮਾਡਲ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸਾਢੇ ਪੰਦਰਾਂ ਲੱਖ। ਏਰੀਆ ਬਾਈਆਂ ਦਾ ਭਦੌੜ ਬਰਨਾਲਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਸੱਤ ਚੁਰਾਸੀ ਛਿਆਲੀ ਚਾਰ ਇਕਿਆਸੀ, ਅਠਾਨਵੇਂ ਸੱਤ ਚੁਰਾਸੀ ਛਿਆਲੀ ਚਾਰ ਇਕਿਆਸੀ। ਅਗਲੀ ਹੈ ਜੀ sakoda Octavia ਗੱਡੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ ਜੀ। ਇੱਕ ਲੱਖ ਕਿਲੋਮੀਟਰ ਗੱਡੀ ਚੱਲੀ ਹੈ ਜੀ। ਸੈਕਿੰਡ ਓਨਰ ਹੈ ਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਜੇ ਗੱਲ ਕਰੀਏ ਟਾਇਰਾਂ ਦੀ ਤਾਂ ਪੰਜਾਹ ਕੁ ਪੈਸੇ ਗੱਡੀ ਦੇ ਟਾਇਰ ਪਏ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਚਾਰ ਲੱਖ ਚਾਲੀ ਹਜ਼ਾਰ। ਏਰੀਆ ਬਾਈਆਂ ਦਾ ਰਾਮਪੁਰਾ ਫੂਲ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਬਾਹਠ ਤਿੰਨ ਪਚਾਨਵੇਂ ਛਿਆਹਠ ਡਬਲ ਜ਼ੀਰੋ ਦੋ, ਬਾਹਠ ਤਿੰਨ ਪਚਾਨਵੇਂ ਛਿਆਹਠ ਡਬਲ ਜ਼ੀਰੋ ਦੋ। ਅਗਲੀ ਹੈ ਜੀ Swift V D I ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ। ਸੈਕਿੰਡ ਓਨਰ ਹੈ ਜੀ। ਦੋਵੇਂ ਚਾਬੀਆਂ ਮਿਲ ਜਾਣਗੀਆਂ ਜੀ। ਦੋ ਪੀਸ ਗੱਡੀ ਦੇ ਪੇਂਟ ਹੈ ਜੀ, ਬਾਕੀ ਸਾਰੀ ਗੱਡੀ ਓਰੀਜਨਲ ਹੈ ਜੀ। ਵੈਲਿਡ ਇੰਸ਼ੋਰੈਂਸ ਹੈ ਜੀ। ਟਾਇਰ ਗੱਡੀ ਦੇ ਸੱਠ ਪੈਸੇ ਪਏ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ ਸੱਠ ਹਜ਼ਾਰ। ਏਰੀਆ ਬਾਈਆਂ ਦਾ ਮਾਨਸਾ ਹੈ ਜੀ, ਪਿੰਡ ਨੰਗਲ ਕਲਾਂ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਛੇ ਬਵੰਜਾ ਚੁਰਾਸੀ ਸੱਤ ਛਿਹੱਤਰ, ਚੁਰਾਨਵੇਂ ਛੇ ਬਵੰਜਾ ਚੁਰਾਸੀ ਸੱਤ ਛਿਹੱਤਰ। ਅਗਲਾ ਹੈ ਜੀ ਸੋਨਾਲੀਕਾ ਟਰੈਕਟਰ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ। ਇੰਜਨ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਹੈ ਜੀ। ਟਰੈਕਟਰ ਜਿਵੇਂ ਮਰਜ਼ੀ ਵਾਹ ਕੇ ਚੈੱਕ ਕਰਕੇ ਲੈ ਸਕਦੇ ਹੋ ਜੀ। ਬੈਕ ਟਾਇਰ ਟਰੈਕਟਰ ਦੇ ਸੱਤਰ ਪੈਸੇ ਪਏ ਹੈ ਜੀ, ਫਰੰਟ ਟਾਇਰ ਪੈਂਤੀ ਕੁ ਪੈਸੇ ਪਏ ਹੈ ਜੀ। ਪੀ ਬੀ ਤੇਰਾਂ ਸੰਗਰੂਰ ਦਾ ਟਰੈਕਟਰ ਦਾ ਨੰਬਰ ਹੈ ਜੀ। ਚਿੱਪ ਵਾਲੀ ਆਰ ਸੀ ਹੈ ਜੀ। ਰੰਗ ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਹੈ ਜੀ। ਫੋਟੋਆਂ ਟਰੈਕਟਰ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਟਰੈਕਟਰ ਦੀ ਰੱਖੀ ਗਈ ਹੈ ਜੀ ਦੋ ਲੱਖ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਹੋ ਜੂ। ਅਗਲੇ ਹੈ ਜੀ ਬਰਨਾਲੇ ਦੇ ਬਣੇ ਗਿਆਰਾਂ ਹਲ, ਫੁੱਲ ਵਧੀਆ ਹਲ ਹੈ ਜੀ। ਹਲਾਂ ਦਾ ਰੇਟ ਹੈ ਜੀ ਅਠਾਰਾਂ ਹਜ਼ਾਰ ਪੰਜ ਸੌ। ਇਹਨਾਂ ਦੋਵੇਂ ਚੀਜ਼ਾਂ ਦੀ ਲੋਕੇਸ਼ਨ ਹੈ ਜੀ ਪਿੰਡ ਭੋਜੇ ਵਾਲੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਛੇ ਚੁਰੰਜਾ ਇਕੱਤੀ ਪੰਜ ਅਠਾਸੀ, ਚੁਰਾਨਵੇਂ ਛੇ ਚੁਰੰਜਾ ਇਕੱਤੀ ਪੰਜ ਅਠਾਸੀ।
ਅਗਲੀ ਹੈ ਜੀ ਐਸ ਕ੍ਰਾਸ ਗੱਡੀ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ, ਵੈਲਿਡ ਇੰਸ਼ੋਰੈਂਸ ਹੈ ਜੀ, ਇਕਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਡੈਲਟਾ ਡੀਜ਼ਲ ਵੇਰੀਐਂਟ ਹੈ ਜੀ, ਆਲ ਓਰੀਜਨਲ ਗੱਡੀ ਹੈ ਜੀ, ਬੰਪਰ ਟੂ ਬੰਪਰ, ਬਿਲਕੁਲ ਨਵੇਂ ਗੱਡੀ ਦੇ ਟਾਇਰ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਪੰਜ ਲੱਖ ਪੈਂਤੀ ਹਜ਼ਾਰ। ਅਗਲੀ ਹੈ ਜੀ Hyundai Creta ਇੱਕ ਪੁਆਇੰਟ ਛੇ S X plus ਗੱਡੀ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਜੀ, ਪੈਟਰੋਲ ਵੇਰੀਐਂਟ ਹੈ ਜੀ, ਫਸਟ ਓਨਰ ਹੈ ਜੀ, ਛਿਆਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਪੰਜਾਬ ਰਜਿਸਟਰ ਹੈ ਜੀ, ਪੀ ਬੀ ਪੈਂਹਠ ਮੋਹਾਲੀ ਦਾ ਗੱਡੀ ਦਾ ਨੰਬਰ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸੱਤ ਲੱਖ ਪੱਚੀ ਹਜ਼ਾਰ। ਅਗਲੀ ਹੈ ਜੀ Volkswagen Vento ਗੱਡੀ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਟੌਪ ਹਾਈਲਾਈਨ ਡੀਜ਼ਲ ਮਾਡਲ ਹੈ ਜੀ, ਸੈਕਿੰਡ ਓਨਰ ਗੱਡੀ ਹੈ ਜੀ, ਵੈਲਿਡ ਇੰਸ਼ੋਰੈਂਸ ਹੈ ਜੀ, ਉਨਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, with service record, all original ਗੱਡੀ ਦਾ ਪੇਂਟ ਹੈ ਜੀ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ ਜੀ, ਪੀ ਬੀ ਜ਼ੀਰੋ ਅੱਠ ਗੱਡੀ ਦਾ ਨੰਬਰ ਹੈ ਜੀ, ਨਵੇਂ ਟਾਇਰ ਹੈ ਜੀ ਵਿਦ ਕੰਪਨੀ ਅਲੋਇਜ਼। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਛੇ ਲੱਖ ਪੰਜਾਹ ਹਜ਼ਾਰ। ਐਸ ਕ੍ਰਾਸ, ਕਰੇਟਾ ਅਤੇ ਵੈਂਟੋ ਤਿੰਨੇ ਗੱਡੀਆਂ ਦੀ ਲੋਕੇਸ਼ਨ ਹੈ ਜੀ ਚੰਡੀਗੜ੍ਹ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ, ਛਿਆਸੀ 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 ਪੰਤਾਲੀ ਇਕਹੱਤਰ। ਹੋਰ ਇਹਨਾਂ ਤਿੰਨੇ ਗੱਡੀਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਹੈ ਜੀ ਸਵਰਾਜ ਨੌ ਸੌ ਸੱਠ ਐਫ ਈ ਟਰੈਕਟਰ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈ ਜੀ, ਛੱਬੀ ਸੌ ਘੰਟੇ ਟਰੈਕਟਰ ਚੱਲਿਆ ਜੀ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ ਤਾਂ ਪਚਾਨਵੇਂ ਪਾਸੇ ਟਰੈਕਟਰ ਦੇ ਟਾਇਰ ਪਏ ਹੈ ਜੀ। ਇੰਜਣ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੈ ਜੀ। ਫੋਟੋਆਂ ਟਰੈਕਟਰ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਟਰੈਕਟਰ ਦੀ ਰੱਖੀ ਗਈ ਹੈ ਜੀ ਪੰਜ ਲੱਖ ਸੱਠ ਹਜ਼ਾਰ। ਏਰੀਆ ਬਾਈਆਂ ਦਾ ਮਾਨਸਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਛਿਹੱਤਰ ਪੰਜ ਅਠੱਤਰ ਇਕਾਨਵੇਂ ਅੱਠ ਸਤਾਈ, ਛਿਹੱਤਰ ਪੰਜ ਅਠੱਤਰ ਇਕਾਨਵੇਂ ਅੱਠ ਸਤਾਈ। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਤੇ ਸਾਰੇ ਵੀਰਾਂ ਨੇ comment ਕਰਕੇ ਦੱਸਣਾ ਕਿ ਤੁਸੀਂ ਕਿਸ ਏਰੀਏ ਵਿੱਚੋਂ ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਸਾਡੀ ਵੀਡੀਓ ਕਿੱਥੇ-ਕਿੱਥੇ ਦੇਖੀ ਜਾ ਰਹੀ ਹੈ।